ਸਤਿ ਸ਼੍ਰੀ ਅਕਾਲ ਜੀ ਪਿਆਰੇ ਦਰਸ਼ਕੋ, ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੈ ਜੀ, ਆਏ ਦਿਨ ਆਪਾਂ ਇੱਕ ਨਵੇਂ-ਨਵੇਂ ਮੁੱਦੇ ਤੇ ਵਿਚਾਰ ਵਟਾਂਦਰਾ ਸਰਦਾਰ SATNAM SINGH ਜੀ ਨਾਲ ਕਰਦੇ ਰਹਿੰਦੇ ਹਾਂ, ਜਿਹੜੇ ਆਪਣੇ ਸੀਨੀਅਰ ਪੱਤਰਕਾਰ ਸਾਹਿਬ ਹੈ। ਦਰਸ਼ਕੋ, ਅੱਜ ਫੇਰ ਸਤਨਾਮ ਜੀ ਨਾਲ ਮਿਲਣ ਦਾ ਮੌਕਾ ਮਿਲਿਆ ਤੇ ਮਨ 'ਚ ਆਇਆ ਵੀ ਕਿਸੇ ਮੁੱਦੇ ਤੇ ਵਿਚਾਰ ਚਰਚਾ ਕੀਤੀ ਜਾਵੇ ਤਾਂ ਜੋ ਦਰਸ਼ਕਾਂ ਨੂੰ ਕਿਸੇ ਗੱਲ ਤੋਂ ਜਾਣਕਾਰੀ ਮਿਲ ਸਕੇ। ਸਤਨਾਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਟੂਡੀਓ 'ਚ ਪਹੁੰਚਣ ਦਾ। ਸਤਿ ਸ਼੍ਰੀ ਅਕਾਲ ਜੀ। ਸਤਨਾਮ ਜੀ, ਇੱਕ ਬਹੁਤ ਅੱਜ ਗੰਭੀਰ ਮੁੱਦੇ ਤੇ ਫਿਰ ਗੱਲ ਕਰਨੀ ਹੈ
ਜੀ।
ਉਹ ਗੱਲ ਕੀ ਕਰਨੀ ਹੈ, ਗੱਲ ਬਣਦੀ ਵੀ ਜ਼ਰੂਰੀ ਹੈਗੀ ਹੈ, ਕਰਨੀ ਵੀ ਬਣਦੀ। ਸਤਨਾਮ ਜੀ, ਜਿਵੇਂ ਤੁਸੀਂ ਦੇਖਿਆ ਹੋਣਾ, ਸੁਣਿਆ ਵੀ ਹੈਗਾ ਔਰ ਦੇਖਿਆ ਵੀ ਹੈ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਪੰਜਾਬ ਸਰਕਾਰ ਨੇ ਇੱਕ ਹਦਾਇਤਾਂ ਜਾਰੀ ਕੀਤੀਆਂ ਪਿੰਡਾਂ ਦੇ ਵਿੱਚ ਜਿੰਨੀਆਂ ਵੀ ਨਵੀਆਂ ਹੁਣ ਹਾਲ ਦੀ ਘੜੀ ਵਿੱਚ ਚੁਣੀਆਂ ਗਈਆਂ ਪੰਚਾਇਤਾਂ, ਉਹਨਾਂ ਨੂੰ ਇੱਕ ਫਰਮਾਨ ਜਾਰੀ ਕੀਤਾ ਹੈ ਪੰਜਾਬ ਸਰਕਾਰ ਨੇ ਕਿ ਆਪਦੇ ਆਪਦੇ ਪਿੰਡ ਵਿੱਚ ਗ੍ਰਾਮ ਸਭਾ ਇਜਲਾਸ ਬੁਲਾਇਆ ਜਾਵੇ।
ਓਕੇ,
ਗ੍ਰਾਮ ਸਭਾ ਇਜਲਾਸ ਬੁਲਾ ਕੇ ਉਹਦੇ ਵਿੱਚ ਸਾਰੇ ਪਿੰਡ ਦੇ ਲੋਕਾਂ ਨੂੰ ਬਿਠਾ ਕੇ ਉਹਨਾਂ ਦੀ ਸਹਿਮਤੀ ਨਾਲ ਕੰਮ ਕਰਾਇਆ ਜਾਵੇ।
ਜੀ।
ਇਸ ਸਾਰੇ ਮਸਲੇ ਨੂੰ, ਇਸ ਸਾਰੇ ਮਾਮਲੇ ਨੂੰ, ਇਸ ਇਜਲਾਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸਰਕਾਰ ਦੀਆਂ ਜਿਹੜੀਆਂ ਹੈਗੀਆਂ ਇਹ ਜਿਹੜੀਆਂ ਚੰਗੀਆਂ ਸ਼ਲਾਘਾਯੋਗ ਕੰਮ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ ਔਰ ਗ੍ਰਾਮ ਸਭਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਪ੍ਰਦੀਪ ਜੀ, ਮੀਡੀਆ ਤੇ ਮੀਡੀਆ ਕਰਮੀ ਹੋਣ ਦਾ ਤਾਂ ਹੀ ਲੋਕਾਂ ਨੂੰ ਲਾਭ ਮਿਲ ਸਕਦਾ ਜੇ ਮੌਕੇ ਦੀ ਤੇ ਸੱਚੀ ਗੱਲ ਜਿਹੜੀ ਬੇਝਿਜਕ ਹੋ ਕੇ ਕਰਦੇ ਹੋ। ਦੇਖੋ ਵੀ ਆਮ ਪਾਰਟੀ ਸਾਡੀ ਕੋਈ ਦੁਸ਼ਮਣ ਨਹੀਂ ਗੀ ਤੇ ਪਹਿਲੀਆਂ ਸਾਡੀਆਂ ਮਿੱਤਰ ਨਹੀਂ ਗੀਆਂ।
ਮਿੱਤਰ ਨੇ, ਬਿਲਕੁਲ ਸਹੀ ਗੱਲ ਹੈ।
ਤੇ ਜਿਹੜੀ ਰਾਜਨੀਤੀ ਆ ਤੇ ਸਿਆਸਤ ਆ, ਇਹ ਹੁੰਦੀ ਤਾਂ ਹੈ ਇਸੇ ਲੁੱਟ ਘੁੱਟ ਦਾ ਨਾਂ।
ਤੇ ਇਸ ਕਰਕੇ ਜਿਹੜੀ ਹੁਣ ਸਰਕਾਰ ਚੱਲ ਰਹੀ ਆ ਜਾਂ ਇਜਲਾਸ ਆ ਜਾਂ ਪੰਚਾਇਤ ਆ ਇਹਨਾਂ ਦਾ ਲੋਕਾਂ ਨੂੰ ਜਲਦੀ ਪਤਾ ਲੱਗ ਗਿਆ ਤੇ ਜਿਹੜੇ ਪਹਿਲੇ ਸੀ ਉਹ ਪੁਰਾਣੇ ਘੁਲਾਟੀਏ ਸੀਗੇ, ਕਰਦੇ ਤਾਂ ਉਹ ਵੀ ਇਹੀ ਕੰਮ ਹੀ ਸੀ।
ਜੀ,
ਤੇ ਪਰ ਉਹਨਾਂ ਦਾ ਲੋਕਾਂ ਨੂੰ ਛੇਤੀ ਪਤਾ ਨਹੀਂ ਸੀ ਲੱਗਦਾ ਕਿਉਂਕਿ ਉਹ ਜਿੰਨੇ ਬੁੱਧੀਜੀਵੀ ਜਾਂ ਸਮਝਦਾਰ ਲੋਕ ਸੀ ਨਾ, ਉਹ ਉਹਨਾਂ ਨੂੰ ਪਹਿਲਾਂ ਫੜ ਕੇ ਤੇ ਆਪਦੇ ਵਿਰੁੱਧ ਬੋਲਣ ਤੋਂ ਰੋਕ ਲੈਂਦੇ ਸੀ।
ਜੀ, ਠੀਕ ਹੈ।
ਤੇ ਇਹ ਸਰਕਾਰ ਤੇ ਜਿਹੜੇ ਨੁਮਾਇੰਦੇ ਤੇ ਇਹਨਾਂ ਦੇ ਪੈਦਾ ਕੀਤੇ ਘੜੰਮ ਚੌਧਰੀ ਆ, ਉਹਨਾਂ ਦੀ ਆਪਦੀ ਫੂਕ ਹੀ ਨਹੀਂ ਝੱਲੀ ਜਾਂਦੀ, ਸੂਤ ਨਹੀਂ ਆਉਂਦੀ।
ਸੂਤ ਨਹੀਂ ਆਉਂਦੀ,
ਤੇ ਉਹ ਜਿਹੜਾ ਮੀਡੀਆ ਜਾਂ ਲੋਕਾਂ ਨੂੰ ਸੈਟੀਸਫਾਈ ਕਿਵੇਂ ਕਰਨਾ ਤੇ ਦੂਜੀ ਗੱਲ ਮੀਡੀਆ ਨੂੰ ਮੈਂ ਕਹਿਣੀ ਚਾਹੁੰਦਾ, ਹਰ ਮੀਡੀਆ ਕਰਮੀ ਨੂੰ ਵੀ ਮੈਂ ਲੋਕਾਂ ਨੂੰ ਇਹ ਸੁਝਾਅ ਦੇਣਾ ਚਾਹੁੰਦਾ, ਮੀਡੀਆ 'ਚ ਕੰਮ ਕਰਨ ਵਾਲਿਆਂ ਨੂੰ ਵੀ ਅੱਜ ਆਈ ਸਰਕਾਰ, ਕੱਲ੍ਹ ਗਈ, ਫੇਰ ਆਈ ਗਈ, ਕਿਸੇ ਪਾਰਟੀ ਦੀ ਮਰਜ਼ੀ ਹੋਵੇ ਪ੍ਰਦੀਪ ਜੀ।
ਜੀ। ਜੀ, ਬਿਲਕੁਲ, ਬਿਲਕੁਲ ਜੀ।
ਵੀ ਤੁਸੀਂ ਜਿਹੜੇ ਤੁਹਾਡੇ ਦਿਮਾਗ 'ਚ ਕੀੜਾ ਹੈ ਨਾ, ਪੱਤਰਕਾਰ ਬਣ ਕੇ ਮੀਡੀਆ 'ਚ ਆ ਗਏ ਤੁਸੀਂ ਫਕੀਰ ਹੋ ਜਾਓ, ਤੁਸੀਂ ਅਮੀਰ ਹੋ ਜਾਓ, ਕੁਛ ਹੋ ਜਾਓ, ਤੁਸੀਂ ਪੱਤਰਕਾਰੀ ਨਹੀਂ ਛੱਡਦੇ।
ਜੀ,
ਤੇ ਲੀਡਰ ਆਏ, ਸਰਕਾਰਾਂ ਆਈਆਂ ਤੇ ਪਿੰਡਾਂ 'ਚ ਘੜੰਮ ਚੌਧਰੀ ਆਏ, ਹਾਂਜੀ ਬਲਾਕ ਪ੍ਰਧਾਨ, ਮੈਂ ਸਰਪੰਚ ਹੋ, ਐ ਜੋ ਇਹ ਲੋਕ ਨਵੇਂ ਆ।
ਪਾਣੀ ਮੈਂ ਸਰਪੰਚ ਸਾਹਿਬ। ਹੂੰ ਹੂੰ ਹੂੰ
ਜੇ ਕਿਸੇ ਨੂੰ ਵੱਧ ਪੱਤੀ ਵਾਲੀ ਚਾਹ ਪਿਆ ਦਿਓ ਨਾ, ਤੇ ਇਹ ਜਿਹੇ ਆਗੂ ਜਿਹੜੇ ਆ ਉਹਨਾਂ ਨੂੰ ਚਾਹ ਹੀ ਨਹੀਂ ਪਚਦੀ, ਸਾਰਾ ਦਿਨ ਗਿੱਚੀ ਖੁਰਕੀ ਜਾਂਦੇ ਆ, ਤੇ ਉਹਨਾਂ ਨੂੰ ਸਿਆਸਤ ਦਾ ਕੀ ਪਤਾ ਉਹ ਕਿਵੇਂ ਕਰਦੇ। ਤੇ ਅੱਛਾ ਜੀ, ਮੁੜ ਕੇ ਉੱਥੇ ਹੀ ਆਉਣੇ ਉਸ ਸਵਾਲ ਤੇ, ਭਟਕਣ ਨਹੀਂ ਦਿੰਦੇ।
ਹੂੰ
ਵੀ ਇਹ ਸਰਕਾਰਾਂ ਤਾਂ ਪਹਿਲੀਆਂ ਵੀ ਲੁੱਟ ਘੁੱਟ ਇਸ ਤਰ੍ਹਾਂ ਕਰਦੀਆਂ ਸੀ, ਤੇ ਹੁਣ ਵਾਲੀ ਸਰਕਾਰ ਦੀ ਵੀ ਇਹ ਮੈਨੂੰ ਇੱਕ ਸੋਚੀ ਸਮਝੀ ਚਾਲ ਸਾਬਤ ਹੁੰਦੀ ਦਿਖਾਈ ਦੇ ਰਹੀ ਆ।
ਕਰਦੀਆਂ ਸੀ।
ਵੀ ਸਭ ਤੋਂ ਪਹਿਲਾਂ ਤਾਂ ਸਰਕਾਰ ਕੋਲੇ ਸਮਾਂ ਹੀ ਥੋੜ੍ਹਾ ਰਹਿ ਗਿਆ, ਵੀ ਵਿਕਾਸ ਦੇ ਕੰਮ ਕਰਨ ਦਾ ਟਾਈਮ ਹੈ ਨਹੀਂਗਾ।
2 ਸਾਲ ਰਹਿ ਗਏ।
ਦੂਜੇ ਨੰਬਰ ਤੇ ਸਰਕਾਰ ਨੇ ਕੀ ਕੀਤਾ, ਉਹ ਜਿਹੜੇ ਇਲੈਕਸ਼ਨ ਆ, ਇਲੈਕਸ਼ਨ ਇਸੇ ਢੰਗ ਨਾਲ ਚੋਣ ਕਮਿਸ਼ਨ ਨੂੰ ਕਹਿ ਕੇ ਕਰਵਾ ਰਿਹਾ ਹੈ ਵੀ ਉਹਦੇ ਵਿੱਚ ਕੀ ਹੁੰਦਾ ਵੀ ਜਦੋਂ ਇਹਨਾਂ ਨੇ ਵਿਕਾਸ ਦਾ ਕੰਮ ਕਰਨਾ, ਉਦੋਂ ਇਲੈਕਸ਼ਨ ਆ ਕੇ ਉਹਦੇ ਤੇ ਉਹ ਲੱਗ ਜਾਂਦਾ ਹੈ ਚੋਣ ਜਾਬਤਾ,
ਕੋਡ ਆਫ ਕੰਡਕਟ, ਜਿਹਨੂੰ ਆਪਾਂ ਪੰਜਾਬੀ 'ਚ ਚੋਣ ਜਾਬਤਾ ਕਹਿੰਦੇ ਜੀ।
ਚੋਣ ਜਾਬਤਾ। ਅੱਛਾ, ਹੁਣ ਚੋਣ ਜਾਬਤਾ ਲੱਗ ਗਿਆ, 1.5 ਸਾਲ ਸਰਕਾਰ ਦਾ ਰਹਿ ਗਿਆ, 3 ਮਹੀਨੇ ਫੇਰ ਲੱਗ ਜਾਣੇ ਆ।
ਜੀ, ਰਹਿ ਗਿਆ, ਲੱਗ ਜਾਣੇ।
ਅੱਛਾ ਜੀ, ਓਨੇ ਚਿਰ 'ਚ ਚੋਣਾਂ ਵੀ ਹੋਈ ਜਾਂਦੀਆਂ ਤੇ ਉਹਦੇ 'ਚ ਕੀ ਹੁੰਦਾ ਹੈ ਜੀ, ਗ੍ਰਾਮ ਸਭਾ ਤੇ ਪੰਚਾਇਤਾਂ ਨੂੰ ਮਿਲ ਕੇ ਕੰਮ ਕਰਨ ਲਈ ਕਿਹਾ ਜਾਂਦਾ ਹੈ।
ਕਿਹਾ ਜਾਂਦਾ।
ਅੱਛਾ ਜੀ, ਇੱਕ ਮੰਨ ਲਓ ਵੀ ਇੱਕ ਪਿੰਡ ਦੇ ਵਿੱਚ ਨਾ ਤੁਸੀਂ, ਮੈਂ ਅੱਜ ਫੇਰ ਇੱਕ ਬੜੀ ਪੁਰਾਣੀ ਗੱਲ ਤੁਹਾਨੂੰ ਯਾਦ ਕਰਵਾ ਰਿਹਾ ਵੀ ਇੱਕ ਪਿੰਡ ਦੇ ਵਿੱਚ 700 ਵੋਟ ਆ, ਉਹ 700 ਵੋਟ ਨਹੀਂ ਗੀ, ਉਹ 700 ਡੱਡੂ ਆ।
ਜੀ,
ਹੁਣ 700 ਡੱਡੂ ਨੂੰ ਜਿਹੜਾ ਇਕੱਲਾ ਸਰਪੰਚ ਜਾਂ ਪੰਚਾਇਤ ਆ, ਉਹ ਕਿਹੜੇ ਰੂਪ 'ਚ ਇਹਨਾਂ ਦੇ ਪੇਸ਼ ਆਉਣੀ, ਉਹ ਇਸ ਚ ਪੇਸ਼ ਆਉਂਦੀ ਆ ਵੀ ਜਿਹਨੂੰ ਆਪਾਂ ਕਹਿ ਤਾ ਸੀ ਗ੍ਰਾਮ ਸਭਾ ਇਜਲਾਸ ਤੇ ਉਹਦੇ ਵਰਕਰ ਆ।
ਇਜਲਾਸ।
ਉਹ 100 ਡੱਡੂ ਆ। ਅੱਛਾ, ਹੁਣ ਪੰਚਾਇਤ 100 ਡੱਡੂ ਨੂੰ ਸੈੱਟ ਕਰਦੀ ਕਰੂਗੀ ਕਿ ਵਿਕਾਸ ਦੇ ਕੰਮ ਕਰੂਗੀ? ਤੇ ਦੂਜੇ ਪਾਸੇ ਸਰਕਾਰ ਜਿਹੜੀ ਉਹ ਚੋਣ ਜਾਬਤੇ ਦੇ ਵਿੱਚ ਜਿਹੜੇ ਸਟੇਜਾਂ ਤੋਂ ਮਾਈਕ ਫੜ ਕੇ ਆਹ ਕੰਮ ਕਰਨ ਵਾਲੇ ਪਿੰਡ ਦੇ ਐ ਹੋਊਗਾ, ਤੇ ਇਹਦੇ ਵਿੱਚ ਕੁਝ ਨਹੀਂ ਕੱਢਣ ਪਾਉਣ ਨੂੰ ਹੈਗਾ। ਸਰਕਾਰ ਦੀ ਸੋਚੀ ਸਮਝੀ ਚਾਲ ਆ। ਇਸੇ ਕਰਕੇ ਹੀ ਜਿਹੜੇ ਪਿੰਡਾਂ ਦੇ ਲੋਕ ਇਹ ਆਸ ਰੱਖਦੇ ਆ, ਮੇਰੀ ਗਲੀ ਨਿਕਲ ਗਈ, ਮੇਰੀ ਨਾਲੀ ਨਿਕਲ ਗਈ, ਇਹੋ ਜਿਹਾ ਕੁਝ ਵੀ ਨਹੀਂ ਮਿਲਣਾ ਆਉਣ ਵਾਲੇ ਦਿਨਾਂ 'ਚ। ਸਰਕਾਰ ਭਾਵੇਂ ਝਾੜੂ ਪਾਰਟੀ ਦੀ ਹੋਵੇ, ਕਾਂਗਰਸ ਦੀ ਹੋਵੇ, ਇਹ ਸਭ ਕੁਝ ਗਿਣੀ ਮਿਥੀ ਸਾਜ਼ਿਸ਼ ਆ। ਉਹ ਡੂੰਘੇ ਖਿਡਾਰੀ ਸੀ, ਉਹਨਾਂ ਦਾ ਪਤਾ ਨਹੀਂ ਸੀ ਲੱਗਦਾ, ਇਹਨਾਂ ਦਾ ਪਤਾ ਮੌਕੇ ਨਾਲ ਲੱਗ ਗਿਆ ਵੀ ਇਹ ਗ੍ਰਾਮ ਸਭਾ ਤੇ ਪੰਚਾਇਤਾਂ ਜਿਹੜੀਆਂ ਤੇ ਪਿੰਡ ਦੇ ਲੋਕ ਆ, ਇਹ ਇਕੱਲੇ ਮਤੇ ਮੁਤੇ ਹੀ ਰਹਿ ਜਾਣੇ, ਲਿਖਤਾਂ ਹੀ, ਵਿਕਾਸ ਹੋਣਾ ਹੀ ਨਹੀਂ ਇੱਥੇ।
ਸਤਨਾਮ ਜੀ, ਤੁਸੀਂ ਗੱਲ ਤਾਂ ਖਤਮ ਕਰਤੀ ਕਿ ਵਿਕਾਸ ਨਹੀਂ ਹੋਣਾ।
ਹਾਂਜੀ ਹਾਂਜੀ।
ਅੱਛਾ, ਪਿੱਛੇ ਜਿਹਾ ਸਤਨਾਮ ਜੀ ਮੈਨੂੰ ਇੱਕ ਦੋ ਗ੍ਰਾਮ ਸਭਾ ਦੇ ਵਿੱਚ ਜਾਣ ਦਾ ਮੌਕਾ ਮਿਲਿਆ।
ਹਾਂ, ਤੁਸੀਂ ਦੇਖੋ, ਤੁਸੀਂ ਪੱਤਰਕਾਰ ਹੋ, ਅਸੀਂ ਤਾਂ ਕਹਿੰਦੇ ਜਾਓ, ਖੁੱਲ੍ਹ ਕੇ ਜਾਓ।
ਸਾਨੂੰ ਇੱਕ ਦੋ ਗ੍ਰਾਮ ਸਭਾ ਹੋਈਆਂ, ਕਿਉਂਕਿ ਆਪਣੇ ਨੇੜੇ ਤੇੜੇ ਨਾ ਹਜੇ ਦੋ ਕੋਈ ਹੋਈਆਂ, ਤਾਂ ਦੋਵਾਂ ਵਿੱਚ ਜਾਣ ਦਾ ਮੈਨੂੰ ਮੌਕਾ ਮਿਲਿਆ।
ਓਕੇ।
ਉੱਥੇ ਕੀ ਦੇਖਿਆ ਗਿਆ, ਮੈਂਬਰ, ਸਰਪੰਚ, ਸਰਕਾਰੀ ਨੁਮਾਇੰਦੇ ਜਿੰਨੇ ਵੀ ਉੱਥੇ ਅਫਸਰ ਸਾਹਿਬਾਨ ਆਏ ਸੀ, ਸਾਰੇ ਮੌਜੂਦ ਸੀ। ਉੱਥੇ ਨਾ ਮਤੇ ਪਾਏ ਗਏ ਵਿਕਾਸ ਕਾਰਜਾਂ ਦੇ। ਉਹ ਮਤੇ ਕਿਸ ਤਰੀਕੇ ਨਾਲ ਪਾਤੇ, ਝੜੀ ਲਾਤੀ ਇੱਕ। ਝੜੀ ਦਾ ਮਤਲਬ ਕਿ 15-20 ਮਤੇ ਇਕੱਠੇ ਹੀ ਪਾਤੇ।
ਜੀ ਜੀ।
ਉਹ 15-20 ਮਤੇ ਪਾਤੇ, ਲੇਕਿਨ ਮੇਰੇ ਸਾਹਮਣੇ ਦੇਖਣ ਦੀ ਗੱਲ ਹੈ, ਉਹ 15-20 ਮਤੇ ਪਾਉਣ ਦੇ ਬਾਵਜੂਦ ਅੱਜ 1-1.5 ਮਹੀਨਾ ਹੋ ਗਿਆ ਤਕਰੀਬਨ, ਵਿਕਾਸ ਦਾ ਕੰਮ ਇੱਕ ਵੀ ਸਟਾਰਟ ਨਹੀਂ ਹੋਇਆ। ਹੁਣ 20 ਮਤੇ ਪਾਏ ਆ, ਉਹ ਮਤੇ ਉੱਥੇ ਹੀ ਤਾਂ ਸਾਰੇ ਪਾਸ ਨਹੀਂ ਹੋ ਜਾਣੇ, ਇਹ ਅੱਗੇ ਅੱਗੇ ਅਫਸਰਾਂ ਕੋਲ ਜਾ ਕੇ ਐਸਟੀਮੇਟ ਬਣਨੇ ਆ, ਸਰਵੇਖਣ ਹੋਣਗੇ, ਸਾਰਾ ਕੁਝ ਹੋਊਗਾ, ਗ੍ਰਾਂਟਾਂ ਜਾਰੀ ਹੋਣਗੀਆਂ, ਫੇਰ ਹੀ ਆਉਣਗੇ। ਲੇਕਿਨ ਉਦੋਂ ਪਹਿਲਾਂ ਤਾਂ ਜਿਵੇਂ ਤੁਸੀਂ ਦੱਸਿਆ ਦਰਸ਼ਕਾਂ ਨੂੰ, ਹੁਣ ਇੱਕ ਚੋਣ ਆਫ ਕੰਡਕਟ ਲੱਗ ਜਾਣਾ, ਫਿਰ ਉਹ ਮਤਿਆਂ ਦਾ ਕੀ ਬਣੂਗਾ?
ਪ੍ਰਦੀਪ ਜੀ, ਦੇਖੋ, ਤੁਸੀਂ ਪੱਤਰਕਾਰ ਹੋ
ਜੀ।
ਤੇ ਅਸੀਂ ਵੀ ਪੱਤਰਕਾਰ ਆ ਫਰਕ ਥੋੜਾ ਹੀ ਆ ਵੀ ਤੁਸੀਂ ਇਸ ਲਾਈਨ 'ਚ ਬਾਅਦ 'ਚ ਆ ਗਏ, ਅਸੀਂ ਆ ਗਏ ਪਹਿਲਾਂ।
ਜੀ। ਜੀ।
ਪਹਿਲੇ ਨੰਬਰ ਤੇ ਤਾਂ ਇਹ ਗੱਲ ਆ ਵੀ ਜਦੋਂ ਪੰਚਾਇਤਾਂ ਇਹ ਗੱਲ ਕਹਿ ਕੇ ਭਰੋਸੇ 'ਚ ਲਿਆਉਂਦੀਆਂ ਨਗਰ ਨਿਵਾਸੀਆਂ ਨੂੰ ਜਾਂ ਜਿਹੜੇ ਆਪਾਂ ਕਹੇ ਵੀ ਗ੍ਰਾਮ ਸਭਾਵਾਂ ਜਿਹੜੀਆਂ।
ਜੀ।
ਅੱਛਾ, ਗ੍ਰਾਮ ਸਭਾ ਦੇ ਹੁੰਦਿਆਂ ਤੋਂ ਉੱਥੇ ਕੋਈ ਲਿਖਤੀ ਮਤਿਆਂ ਨੂੰ ਮਨਜ਼ੂਰੀ ਨਹੀਂ ਦਿੱਤੀ ਜਾਂਦੀ।
ਜੀ।
ਤੇ ਜਦੋਂ ਲੋਕ ਚਲੇ ਜਾਂਦੇ ਆ, ਉੱਥੇ ਕੀ ਹੁੰਦਾ ਜੀ? ਉੱਥੇ ਆਪਦੀ ਮਰਜ਼ੀ ਨਾਲ ਹੀ ਤਾਂ ਗ੍ਰਾਮ ਸਭਾ ਦੇ ਮੈਂਬਰ ਤੇ ਆਪਦੀ ਸੰਮਤੀ ਨਾਲ ਹੀ ਜੋ ਵੀ ਕੀਤਾ ਜਾਂਦਾ, ਉਹ ਪੰਚਾਇਤ ਆਪਦੇ ਰੂਪ ਚ ਕਰ ਲੈਂਦੀ ਆ।
ਇਹ ਚੀਜ਼ ਮੈਂ ਵੀ ਦੇਖੀ ਸਤਨਾਮ ਜੀ, ਮੈਂ ਤੁਹਾਡੀ ਗੱਲ 1 ਮਿੰਟ ਵਾਸਤੇ ਰੋਕੂੰਗਾ। ਇਹ ਚੀਜ਼ ਮੈਂ ਵੀ ਦੇਖੀ, ਜਦੋਂ ਤਾਂ ਉੱਥੇ 100-150 ਬੰਦੇ ਦਾ, ਲੇਡੀਜ਼ ਦਾ, ਮਹਿਲਾਵਾਂ ਮਾਤਾਵਾਂ ਦਾ ਇਕੱਠ ਹੁੰਦਾ, ਉਦੋਂ ਤਾਂ ਸਿਰਫ ਸਪੀਕਰ 'ਚ ਹੀ ਅਨਾਉਂਸ ਕਰ ਦਿੱਤਾ ਜਾਂਦਾ ਵੀ ਆਹ ਕੁਝ ਹੋ ਗਿਆ।
ਅਨਾਉਂਸ ਕਰਕੇ ਵੀ ਕਰਾਂਗੇ, ਇਹ ਨਹੀਂ ਵੀ ਅਸੀਂ ਮਤੇ ਪਾਤੇ, ਉਦੋਂ ਉਹਨਾਂ ਨੂੰ ਦੱਸਿਆ ਵੀ ਨਹੀਂ ਜਾਂਦਾ ਵੀ ਅਸੀਂ ਮਤੇ ਪਾਤੇ, ਵੀ ਅਸੀਂ ਕਰਾਂਗੇ, ਕੋਸ਼ਿਸ਼ ਕਰਾਂਗੇ। ਅੱਛਾ, ਜਦੋਂ ਉੱਠ ਜਾਂਦੇ ਆ, ਉਸ ਤੋਂ ਬਾਅਦ ਜਿਹੜੀਆਂ ਕਮੇਟੀਆਂ ਦਾ ਗਠਨ ਹੁੰਦਾ, ਕਮੇਟੀਆਂ ਕਿਹੜੀਆਂ? ਜਿਵੇਂ school committee, water works committee, ਕੋਈ ਵੀ ਕਮੇਟੀ, ਉਹ ਕਮੇਟੀਆਂ ਦਾ ਜਿਹੜਾ ਗਠਨ ਹੁੰਦਾ ਹੈ, ਆਮ ਜਿਹੜੀ ਜਨਤਾ ਬੈਠੀ ਹੁੰਦੀ, ਲੋਕ ਬੈਠੇ ਹੁੰਦੇ, ਉਹਨਾਂ ਦੇ ਵਿੱਚ ਕਮੇਟੀਆਂ ਦਾ ਗਠਨ ਨਹੀਂ ਕੀਤਾ ਜਾਂਦਾ।
ਕੋਈ ਵੀ ਪਿੰਡ ਦੇ ਵਿਕਾਸ ਲਈ।
ਉਹ ਕਿਵੇਂ ਕੀਤਾ ਜਾਂਦਾ? ਉੱਥੇ ਹੁੰਦੇ ਆ ਮੈਂਬਰ ਸਾਹਿਬਾਨ ਤੇ ਸਰਪੰਚ ਸਾਹਿਬਾਨ, ਉਹਨਾਂ ਦੇ ਵਿੱਚ ਕਮੇਟੀਆਂ ਦਾ ਗਠਨ ਹੋ ਜਾਂਦਾ। ਇੱਕ ਚੀਜ਼ ਹੋਰ ਨੋਟ ਕੀਤੀ ਸਤਨਾਮ ਜੀ।
ਜੀ ਜੀ।
ਮੈਂਬਰ ਸਾਹਿਬਾਨ ਵੀ ਆਪ ਮੌਜੂਦ ਹੋਣ ਜ਼ਿਆਦਾ ਵਧੀਆ। ਦੇਖਣ ਨੂੰ ਕੀ ਮਿਲਿਆ? ਲੇਡੀਜ਼ ਮੈਂਬਰ ਹੈ, ਉਹਨਾਂ ਦਾ ਹਸਬੈਂਡ ਉੱਥੇ ਮੌਜੂਦ ਹੁੰਦਾ ਹੈ। ਜਿਹੜੀ ਮੈਂਬਰ ਚੁਣੀ ਹੋਈ ਹੈ ਨਾ ਪਿੰਡ ਨੇ, ਉਹ ਆਪਦੇ ਘਰ ਬੈਠੀ ਹੈ, ਜਾਂ ਕਿਸੇ ਦੀ ਨੂੰਹ ਹੁੰਦੀ ਹੈ ਮੈਂਬਰ, ਉਹਦਾ ਸਹੁਰਾ ਉੱਥੇ ਕੁਰਸੀ ਤੇ ਬੈਠਾ ਹੁੰਦਾ। ਇਹ ਵੀ ਇੱਕ ਸਰਕਾਰ ਨੂੰ ਇੱਧਰ ਵੀ ਧਿਆਨ ਦੇਣਾ ਚਾਹੀਦਾ ਵੀ ਜਿਹੜਾ ਮੈਂਬਰ ਹੈ ਉਹੀ ਹੀ ਆਵੇ ਉੱਥੇ, ਨਾ ਕਿ ਕੋਈ ਹੋਰ ਆਵੇ।
ਦੇਖੋ, ਮੈਂ ਜਿਹੜੇ ਗ੍ਰਾਮ ਸਭਾ ਵਾਲੇ ਜਾਂ ਪਿੰਡ ਵਾਸੀ ਹੈ ਨਾ, ਉਹਨਾਂ ਨੂੰ ਇੱਕ ਅਪੀਲ ਕਰਦਾ, ਜਾਣਕਾਰੀ ਦਿੰਦਾ ਹੈ ਵੀ ਜਦੋਂ ਇੱਕ ਪਿੰਡ ਦੇ ਲੋਕ ਸੱਦ ਕੇ ਉੱਥੇ ਇੱਕ ਰਜਿਸਟਰ ਲੈ ਕੇ, ਕਾਪੀ ਲੈ ਕੇ ਬੰਦਾ ਉਹ ਸੁਣੋ ਮੈਨੂੰ, ਸੁਣੋ ਨਾ, ਜੇ ਸਵਾਲ ਕੀਤਾ ਉਹਦਾ ਜਵਾਬ ਲਓ।
ਜੀ। ਜੀ। ਕਾਰਵਾਈ ਰਜਿਸਟਰ ਹੁੰਦਾ ਜੀ। ਜੀ।
ਅੱਛਾ, ਉਹ ਕੀ ਕਰਦਾ ਵੀ ਉਹ ਸਾਰੇ ਲੋਕਾਂ ਦੀ ਉਹਦੇ ਕੈਂਪ 'ਚ ਆਇਆਂ ਦੀ, ਸਮਾਗਮ 'ਚ ਆਇਆਂ ਦੀ ਹਾਜ਼ਰੀ ਤਾਂ ਜ਼ਰੂਰ ਲਾ ਲੈਂਦਾ ਵੀ ਇਹ ਲੋਕ ਹਾਜ਼ਰ ਆ, ਪਰ ਜਦੋਂ ਮਤਾ ਕਮੇਟੀਆਂ ਸਭ ਕੁਝ ਪਾਸ ਕਰ ਲੈਂਦਾ ਹੈ ਤੇ ਉਸ ਤੋਂ ਬਾਅਦ ਤਾਂ ਕਿਸੇ ਦੇ ਹੱਥ ਖੜੇ ਨਹੀਂ ਹੁੰਦੇ, ਉਹ ਆਪਦੀ ਮਰਜ਼ੀ ਨਾਲ ਹੀ, ਜਿਵੇਂ ਤੁਸੀਂ ਕਿਹਾ, ਕਮੇਟੀਆਂ ਬਣ ਜਾਂਦੀਆਂ, ਸਭ ਕੁਝ ਸਾਰਾ ਹੋ ਜਾਂਦਾ ਹੈ।
ਜੀ।
ਅੱਛਾ, ਜਿਹੜੇ ਸਾਈਨ ਹੁੰਦੇ ਉਹ ਤਾਂ ਵਿੱਚ ਆਇਆਂ ਦੇ ਹੁੰਦੇ ਆ, ਤੇ ਜਿਹੜੇ ਮਤੇ ਪਾਏ ਜਾਂ ਕੰਮ ਕੀਤੇ ਜਾਂ ਕਮੇਟੀਆਂ ਬਣਾਈਆਂ, ਉਸ ਤੋਂ ਬਾਅਦ 'ਚ ਜਿਹੜੇ ਸਾਈਨ ਕਰਾਉਣੇ ਹੁੰਦੇ ਆ, ਉਹ ਰਜਿਸਟਰ ਕਿਉਂ ਨਹੀਂ ਸਾਈਨ ਕਰਵਾਏ ਜਾਂਦੇ? ਇਹ ਜਾਣ ਬੁੱਝ ਕੇ ਸਰਕਾਰ ਦੀਆਂ ਚਾਲਾਂ। ਇਸ ਕਰਕੇ ਜਿਹੜੀ ਦੂਜੀ ਗੱਲ ਰਹੀ, ਇੱਥੇ ਇਲਾਕੇ ਦੇ ਵਿੱਚ ਸਾਡਾ ਜਿਹੜਾ ਬੈਕਵਰਡ ਇਲਾਕਾ ਹੈਗਾ ਸ਼੍ਰੀ ਮੁਕਤਸਰ ਸਾਹਿਬ
ਜੀ।
ਇਹਦੇ 'ਚ ਕੀ ਹੁੰਦਾ ਹੈ ਵੀ ਸਾਡੇ ਲੋਕ ਆ ਨਾ ਜਿਹੜੇ ਇਹ ਹੈਗੇ ਆ ਥੋੜ੍ਹੇ ਜਿਹੇ ਘੱਟ ਬਾਹਰ ਅੰਦਰ ਵਿਚਰੇ ਆ ਹਰ ਧਰਮਾਂ 'ਚੋਂ।
ਜੀ।
ਦੂਜੀ ਗੱਲ, ਉਹਨਾਂ ਨੂੰ ਇੱਥੇ ਮਾਰ ਪੈਂਦੀ ਆ ਵੀ ਜਦੋਂ ਉਹ ਛੋਟੀ ਮੋਟੀ ਕਿਸੇ ਸਿਆਸੀ ਲੀਡਰ ਨਾਲ ਹੱਥ ਮਿਲਾ ਲੈਂਦੇ ਜਾਂ ਚਾਹ ਪਿਆ ਦਿੰਦੇ ਜਾਂ ਕੁਛ ਪਿਆ ਦਿੰਦੇ ਆ ਜਾਂ ਦੋ ਚਾਰ ਪੁਲਿਸ ਵਾਲਿਆਂ ਨਾਲ ਹੀ ਮਿਲ ਜਾਂਦੇ ਆ ਜਾਂ ਕਿਵੇਂ ਵੀ, ਤੇ ਉਹਨਾਂ ਨੂੰ ਜ਼ਿਆਦਾਤਰ ਇਹ ਤਜਰਬਾ ਨਹੀਂ ਹੁੰਦਾ। ਉਹ ਕੀ ਕਰਦੇ ਆ, ਹੁਣ ਤੁਸੀਂ ਤਾਂ ਮੈਂਬਰਾਂ ਦੀਆਂ ਗੱਲਾਂ ਕਰਦੇ ਹੋ, ਇੱਥੇ ਤਾਂ ਇਸ ਇਲਾਕੇ ਦੇ ਵਿੱਚ ਇੱਥੋਂ ਇੱਥੋਂ ਤੱਕ ਦੇਖੇ ਗਏ ਲੋਕ ਜਾਂ ਆਰਟੀਆਈ ਕਢਾ ਕੇ ਵੀ ਆਉਣ ਵਾਲੇ ਦਿਨਾਂ 'ਚ ਇਹਨੂੰ ਸਾਬਤ ਕਰਾਂਗੇ ਦਰਸ਼ਕਾਂ ਦੇ ਸਾਹਮਣੇ
ਜੀ।
ਵੀ ਸਰਪੰਚ ਹੀ ਮਹਿਲਾ ਹੈ ਤੇ ਘਰ ਦਾ ਉਹਦੇ ਨਕਲੀ ਸਾਈਨ ਕਰ ਕਰ, ਸੈਕਟਰੀ ਨਾਲ ਮਿਲ ਮਿਲ, ਬੀਡੀਪੀਓ ਨਾਲ ਮਿਲ ਮਿਲ ਕੇ ਉਹ ਗਰਾਂਟਾਂ ਕਢਾ ਕਢਾ ਕੇ ਸਰਕਾਰ ਨੂੰ ਫੁੱਦੂ ਬਣਾਈ ਜਾਂਦੇ।
ਜੀ। ਇਹ ਆਰਟੀਆਈ ਪਾ ਕੇ ਦਰਸ਼ਕਾਂ ਦੇ ਸਾਹਮਣੇ।
ਇਹ ਆਰਟੀਆਈ ਪਾ ਕੇ ਆਉਣ ਵਾਲੇ, ਮੈਂ ਦੇਖੋ ਦਰਸ਼ਕਾਂ ਨੂੰ ਵੀ ਕਹਿਣਾ, ਤੁਹਾਨੂੰ ਭਰੋਸਾ ਦਿੰਦਾ ਵੀ ਮੈਂ ਪੱਤਰਕਾਰ ਆ
ਜੀ। ਜੀ।
ਮੈਂ ਲੋਕਾਂ ਦੀ ਸੇਵਾ ਲਈ ਹਰ ਟਾਈਮ ਖੜ੍ਹਾ ਤੇ ਇਹ ਚੀਜ਼ ਦਾ ਆਉਣ ਵਾਲੇ ਦਿਨਾਂ 'ਚ ਖੁਲਾਸਾ ਕਰ ਦੂੰਗਾ, ਅੱਜ ਤੋਂ 15 ਸਾਲ ਪਹਿਲਾਂ ਤੱਕ ਦਾ ਵੀ।
ਜੀ।
ਜੇ ਮੈਂਬਰ ਤਾਂ ਕੀ, ਸਰਪੰਚਾਂ ਦੇ ਵੀ ਭੂਤ ਚੰਬੜੇ ਆ, ਅਸੀਂ ਸਰਪੰਚ ਮੈਂ, ਤੇ ਅਫਸਰ ਵਿਚਾਰੇ ਉੱਤੇ ਸਰਕਾਰਾਂ ਹੋਣ ਤੋਂ ਡਰਦੇ ਨਹੀਂ। ਅੱਛਾ, ਜਿਹੜੀ ਸਹੀ ਸਰਕਾਰ ਆ ਉਹ ਕਾਨੂੰਨ ਆ, ਕਿਸੇ ਯੂਨੀਅਨ ਬਣਾ ਲਈ। ਅੱਛਾ, ਯੂਨੀਅਨ ਤਾਂ ਬਣ ਗਈ, ਰਜਿਸਟਰਡ ਹੋ ਗਈ, ਅਸੀਂ ਫੀਸ ਭਰਤੀ ਪ੍ਰਦੀਪ ਜੀ। ਅੱਛਾ, ਤੇ ਕਾਨੂੰਨ ਤੋੜਨ ਦੀ ਸਾਨੂੰ ਮਾਨਤਾ ਤਾਂ ਨਹੀਂ ਮਿਲ ਗਈ। ਤੇ ਅਸੀਂ ਹਰ ਜਗ੍ਹਾ ਜੇ ਤਾਂ ਕੋਈ ਮੈਂਬਰ ਆ, ਉਹਦਾ ਸਹੁਰਾ ਆਣ ਕੇ ਉਹਦੀ ਜਗ੍ਹਾ ਪੂਰੀ ਕਰਦਾ। ਜੇ ਕੋਈ ਸਰਪੰਚ ਆ ਤੇ ਮਹਿਲਾ ਸਰਪੰਚ ਆ, ਉਹਦਾ ਪਤੀ ਕਹਿੰਦਾ ਮੈਂ ਸਰਪੰਚ, ਤੇ ਕਰਨਾ ਕੀ ਹੁੰਦਾ? 2 ਨੰਬਰ ਦਾ ਕੰਮ, ਯੂਨੀਅਨ ਦਾ ਦਬਕਾ ਦੇਣਾ। ਜੇ ਫਿਰ ਕਹਿਣਾ ਜੀ ਤੁਸੀਂ ਉਹਨਾਂ ਨੂੰ ਕਹੋ ਕਾਗਜ਼, ਹਾਂਜੀ ਸਾਨੂੰ ਫੜੇ ਖਾਂ ਫਲਾਣਾ ਬੰਦਾ। ਅੱਛਾ, ਇਹ ਯੂਨੀਅਨ ਦਾ ਦਬਾਅ ਜਿਹੜਾ ਇਹ ਮੁਲਾਜ਼ਮ ਤਨਖਾਹ ਲੈਣ ਵਾਲਿਆਂ ਤੇ ਤਾਂ ਪੈ ਸਕਦਾ, ਪਰ ਜਿੱਥੇ ਕਿਤੇ ਕਾਨੂੰਨ ਦੀਆਂ ਕੁੰਡੀਆਂ ਆ ਗਈਆਂ ਤੇ ਮੀਡੀਆ ਗਿਆ ਨਾ ਅੜ, ਉੱਥੇ ਪਤਾ ਲੱਗਣਾ ਨਕਲੀ ਸਰਪੰਚ ਤੇ ਅਸਲੀ, ਤੇ ਨਕਲੀ ਪੰਚ ਤੇ ਅਸਲੀ ਪੰਚ ਕੌਣ, ਮੀਟਿੰਗਾਂ 'ਚ ਸਾਈਨ ਕਿਹਦੇ ਕਿਹਦੇ ਹੁੰਦੇ ਆ। ਇਹ ਗ੍ਰਾਮ ਸਭਾ ਜਿਹੜੀ ਇਹ ਬਹੁਤ ਆਉਣ ਵਾਲੇ ਸਮੇਂ 'ਚ ਪਬਲਿਕ ਦੇ, ਪੰਚਾਇਤਾਂ ਦੇ, ਸਰਕਾਰ ਜਾਣੀ ਚਲੀ, ਤੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਮੀਟਿੰਗਾਂ ਸਾਈਨ ਆ ਨਾ, ਇਹ ਇਹਨਾਂ ਦੇ ਗਲ ਦੀ ਹੱਡੀ ਬਣ ਕੇ ਰਹਿ ਜਾਣਾ ਜੀ।
ਸਤਨਾਮ ਜੀ, ਅਸੀਂ ਤਾਂ ਤੁਸੀਂ ਵੀ ਔਰ ਮੈਂ ਵੀ ਦਰਸ਼ਕਾਂ ਨੂੰ ਇਹੀ ਅਵੇਅਰ ਕਰਦੇ ਹਾਂ, ਦੱਸਦੇ ਹਾਂ, ਜਾਣਕਾਰੀ ਦਿੰਦੇ ਹਾਂ ਵੀ ਜਦੋਂ ਵੀ ਕਿਤੇ ਗ੍ਰਾਮ ਸਭਾ ਇਜਲਾਸ ਹੁੰਦਾ ਕੋਈ ਮੀਟਿੰਗ ਹੁੰਦੀ ਹੈ ਪਿੰਡ ਪੱਧਰ ਤੇ, ਉੱਥੇ ਜਦੋਂ ਤੁਹਾਨੂੰ ਬੁਲਾਇਆ ਜਾਂਦਾ, ਸਾਰੇ ਪਿੰਡ ਨੂੰ ਬੁਲਾਇਆ ਜਾਂਦਾ, ਉਦੋਂ ਪਿੰਡ ਵਾਲੇ ਆਪ ਹੀ ਕਹਿਣ ਪੰਚਾਇਤਾਂ ਨੂੰ ਵੀ ਜਿਹੜਾ ਕੋਈ ਮਤਾ ਪਾਉਣਾ ਸਾਡੇ ਸਾਹਮਣੇ ਸਾਡੀ ਹਾਜ਼ਰੀ ਦੇ ਵਿੱਚ ਪਾਇਆ ਜਾਵੇ।
ਜੀ,
ਕਿਉਂ? ਕਿਉਂਕਿ ਜਦੋਂ ਕਹਿੰਦੇ ਆ ਨਾ ਮੇਰਾ ਵੋਟ ਮੇਰਾ ਅਧਿਕਾਰ, ਤੇ ਇੱਥੇ ਵੀ ਤੁਹਾਡਾ ਅਧਿਕਾਰ ਹੈ, ਤੁਸੀਂ ਵੋਟਾਂ ਪਾ ਕੇ ਪੰਚ ਤੇ ਸਰਪੰਚ ਚੁਣੇ ਆ, ਨਾ ਕਿ ਉਹ ਆਪਣੇ ਆਪ ਬਣੇ ਆ। ਇਸ ਕਰਕੇ ਸਾਰੇ ਦਰਸ਼ਕਾਂ ਨੂੰ ਇਹ ਧਿਆਨ ਦੇਣ ਦੀ ਲੋੜ ਹੈ, ਤੁਸੀਂ ਇਸ ਗੱਲ ਦੀ ਆਵਾਜ਼ ਆਪ ਉਠਾਇਆ ਕਰੋ, ਤੁਹਾਡੀਆਂ ਵੋਟਾਂ ਨਾਲ ਹੀ ਇਹ ਬਣੇ ਆ।
ਇਹ ਆਵਾਜ਼ ਕਿਉਂ ਨਹੀਂ ਉਠਾਉਂਦੇ? ਇਹ ਆਵਾਜ਼ ਕਿਉਂ ਨਹੀਂ ਉਠਾਉਂਦੇ? ਜਦੋਂ ਕੋਈ ਨਵੀਂ ਨਵੀਂ ਬਿਮਾਰੀ ਆਵੇ ਨਾ, ਉਹਦਾ ਇਲਾਜ ਲੱਭਦਿਆਂ ਲੱਭਦਿਆਂ ਥੋੜ੍ਹਾ ਸਮਾਂ ਲੱਗ
ਜਾਂਦਾ। ਗੱਲ ਸਹੀ ਹੈ।
ਇਹ ਝਾੜੂ ਪਾਰਟੀ ਨੇ ਬਿਮਾਰੀ ਕੱਢੀ ਨਵੀਂ ਨਵੀਂ, ਇਸ ਵਾਸਤੇ ਜਿਹੜੇ ਹੈਗੇ ਨਾ ਉਹ ਜਿਵੇਂ ਛੋਟੇ ਡਾਕਟਰ ਚ ਆ ਜਾਂਦੇ ਆ, ਝੋਲਾ ਛਾਪ, RMP doctor ਆ, ਇਹਨਾਂ ਨੂੰ ਕੀ ਹੁੰਦਾ ਵੀ ਜੇ ਤਾਂ 2 ਰੁਪਈਆਂ ਦੀ ਦਵਾਈ ਨਾਲ ਬੰਦੇ ਨੇ ਠੀਕ ਹੋਣਾ ਹੁੰਦਾ ਤੇ ਉੱਥੇ 400 ਦੀ ਦਵਾਈ ਦੇ ਦਿੰਦੇ ਆ। ਹੁਣ ਉੱਥੇ ਇੱਥੇ ਵੀ ਇਹ ਇੱਕ ਡਾਕਟਰਾਂ ਦੀ ਉਦਾਹਰਨ ਮੈਂ ਤਾਂ ਦਿੰਦਾ ਵੀ ਇਹ ਦਰਸ਼ਕਾਂ ਨੂੰ ਹੌਲੀ ਹੌਲੀ ਪਤਾ ਲੱਗੂਗਾ ਜਿਵੇਂ ਆਪਾਂ ਦੱਸਾਂਗੇ ਤਾਂ। ਤੇ ਪਰ ਇਹ ਬਿਮਾਰੀ ਹੁਣ ਨਵੀਂ ਆਈ ਆ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਉਹ ਕੀ ਕਹਿਣ। ਆਪਾਂ ਨੂੰ ਦੱਸਤਾ ਨਾ ਵੀ ਇਹ ਵਿਕਾਸ 'ਚ ਪੂਰੀ ਤਰ੍ਹਾਂ ਇਹ ਜਿਹੜਾ ਰੋੜਾ ਹੈ, ਚੋਣ ਜਾਬਤੇ ਲੱਗ ਰਹੇ ਆ, ਪਿੰਡ ਦੀ ਸਹਿਮਤੀ ਬਿਨਾਂ ਗ੍ਰਾਂਟ ਨਹੀਂ ਮਿਲਣੀ, ਤੇ ਨਾ ਸਰਕਾਰ ਤੰਗ ਹੋਵੇ ਤੇ ਨਾ ਹੁਣ ਪੰਚਾਇਤਾਂ, ਤੇ ਪਿੰਡ ਦਾ ਵਿਕਾਸ ਜਿਹੜਾ ਉਹ ਜੀ
ਹਾਂ, ਬਿਲਕੁਲ, ਫਿਰ ਜ਼ੀਰੋ।
ਹੀਰੋ ਆ ਜੀ, ਜ਼ੀਰੋ ਨਹੀਂ ਉਹ ਹੀਰੋ ਆ। ਜੇ ਮੰਨ ਲਓ ਇੱਕ ਪੰਚਾਇਤ ਆ, ਤੁਸੀਂ ਸਰਪੰਚ ਹੋ, ਸਹੀ ਨਾਲੀ ਤੇ ਸਹੀ ਗਲੀ ਆ, ਤੁਸੀਂ ਚੱਕ ਕੇ ਜਿਹੜੀ ਗਲੀ ਆ 4 ਫੁੱਟ ਉੱਚੀ ਕਰਤੀ ਤੇ ਉਹਦੇ ਨਾਲ ਨਾਲੀ ਬਣਾਤੀ। ਤੁਸੀਂ ਵਾਹਵਾ ਖੱਟ ਲਈ, ਗਰਾਂਡਾਂ ਛਕ ਲਈਆਂ। ਅੱਛਾ, ਇੱਧਰ ਵੀ ਘਰ ਆ, ਇੱਧਰ ਵੀ ਘਰ ਆ, ਜੇ ਬੰਦੇ ਇੱਧਰ ਇੱਧਰ ਸੰਤਾ ਬੰਤਾ ਨੱਥੂ ਖੈਰਾ, ਇਹਦਾ ਘਰ 5-5 4-4 ਫੁੱਟ ਨੀਵਾਂ ਹੋ ਗਿਆ। ਅੱਛਾ, ਤੁਸੀਂ ਫਿਰ ਆਪਦੇ ਮਨ 'ਚ ਹੀ ਸਮਝੋ ਵੀ ਉਹ ਖੜੇ ਪੈਰ ਜਿਹੜਾ ਕੋਈ ਗਲੀਆਂ ਨਾਲੀਆਂ, ਉਹ ਮਕਾਨ ਪੱਟ ਕੇ ਨਵਾਂ ਬਣਾਊਗਾ ਤੇ ਜਾਂ ਜਿਹੜਾ ਤੁਸੀਂ ਕੰਮ ਕੀਤਾ ਉਹ ਕਿੰਨਾ ਕੁ ਲੋਕਾਂ ਦੇ ਹਿੱਤ 'ਚ ਕੀਤਾ। ਇਹ ਲੋਕਾਂ ਦੇ ਦਿਲ 'ਚ ਦਿਮਾਗ 'ਚ ਕੰਮ ਕਰਨ ਲੱਗੀ ਸੋਚ। ਹੁਣ ਤੱਕ ਗਲੀਆਂ ਨਾਲੀਆਂ 'ਚ ਹੀ ਲੋਕਾਂ ਨੂੰ ਜਾਨਵਰ ਬਣਾਈ ਰੱਖਿਆ ਤੇ ਹੁਣ ਵਾਲੀ ਨੇ ਗ੍ਰਾਮ ਸਭਾ ਬਣਾਤੀਆਂ, ਕੱਟੀ ਜਾਓ ਚੱਕਰ, ਸਮਾਂ ਤਾਂ ਹੈ ਹੀ ਨਹੀਂ ਕੋਈ ਵਿਕਾਸ ਕਰਨ ਦਾ, ਹੋਊ ਕਦੋਂ?
ਠੀਕ ਹੈ ਸਤਨਾਮ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਟੂਡੀਓ 'ਚ ਪਹੁੰਚਣ ਦਾ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਦਰਸ਼ਕੋ, ਮੈਂ ਆਈ ਵਾਰੀ ਕਹਿ ਦਿੰਦਾ ਵੀ ਤੁਸੀਂ ਕਮੈਂਟਾਂ ਰਾਹੀਂ ਆਪਦੀ ਰਾਏ ਜ਼ਰੂਰ ਰੱਖਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਮੈਂ ਤਾਂ ਬੁਲਾਈ ਨਹੀਂ, ਚੱਲਣ ਦੋ।